ਅੱਜ ਅਰਮੰਦ ਸਾਹਿਬ ਹੋਣੇ। ਅੱਜ ਮਨੁਸਤ ਕਿਹਨਾਂ ਆਇਆ। ਗੁਰੂ ਮਹਾਰਾਜ ਤੋਂ ਅਸ਼ੀਰਵਾਦ ਲੈ ਕੇ ਚੰਗੇ ਰ ਕੰਮ ਕਰਾਓ। ਸਾਤੋਂ ਜੋ ਗਲਤੀ ਹੋਈ ਹੈ ਮਾਫ ਕਰੋ। ਔਰ ਸਿੱਧੇ ਰਸਤੇ ਪਾਓ। ਇਹ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤੱਕ ਤੇ ਅੱਜ ਉਹਨਾਂ ਤੋਂ ਮੰਗਣਾ ਹੈ। ਕਾਲੀ ਬਾਜਪਾ ਗੱਟਰ ਉਹਨੂੰ ਕਿਹਦਾ ਦੇਖ ਰਹੇ ਤੁਸੀਂ। ਉਹ ਅੱਜ ਕੁਝ ਨਹੀਂ ਕਰ ਸਕਦੇ। ਕੱਲ ਬਰਕਿੰਗ ਕਮੇਟੀ ਦੀ ਮੀਟਿੰਗ ਹੈ। ਕੱਲ ਪਤਾ ਲੱਗੇਗਾ ਕੀ ਗੱਲਬਾਤ ਚੱਲੇਗੀ। ਜੇ ਵੀ ਜਗੀਰਪੁਰ ਵੀ ਕਾਲੀ ਜਲਤੇ ਬਾਪਸ ਆ ਰਹੀ ਹੈ। ਉਹਦੇ ਬਾਰੇ ਕੀ ਕਹਿੰਦੇ। ਸਾਡਾ ਵੈਲਕਮ ਕਰਦੇ ਆ ਸਾਰੇ ਜਿਹਨੇ ਵੀ ਆ ਰਹੇ ਨੇ ਸਾਰਨ ਵੈਲਕਮ ਕਰਦੇ ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀਆਂ ਸ਼ਰਮ ਨਿਕਾਲੀ ਦਰ ਪੰਥ ਦੀ ਪੰਥਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰ ਲਈ ਆਓ ਸਾਰੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ ਤੁਸੀਂ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਅਰ ਚਰਵਨੀ ਕਲ ਦਰ ਪੰਜਾਬ ਨੂੰ ਜਿਸ ਪੰਜਾਬ ਲਈ ਸਾਰਾ ਕੁਝ ਆ ਉਹਨੂੰ ਬਚਾਉਣਾ ਦੀ ਜ਼ਰੂਰਤ ਹੈ ਕੀ ਲੱਗਦਾ ਬੀਬੀ ਜੀ ਪਹਿਲੇ ਚੱਲ ਕੇ ਗਏ ਸੀ ਹੁਣ ਫੇਰ ਕਾਲੀ ਦਲ ਚ ਆਉਣ ਦਾ ਕੀ ਮਕਸਦ ਹੈ ਉਹ ਤਾਂ ਉਹ ਤਾਂ ਆਪਕੇ ਨੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ ਸੁਬੀਰ ਨੂੰ ਤੇ ਆ ਕੇ ਬਾਪਸ ਲੈ ਲਿਆ ਨਹੀਂ ਉਹਨਾਂ ਨੇ ਬਹੁਤ ਪਹਿਲੇ ਬੋਲਿਆ ਮੀਡੀਆ ਦੇ ਅੱਗੇ ਆਜਾ ਵੀ ਕਿ ਨਾ ਮੈਂ ਕਾਲੀ ਦਲ ਚ ਨਹੀਂ ਆਵਾਂਗੀ ਚਲੋ ਇਹ ਤਾਂ ਇਹ ਤਾਂ ਇਹ ਤਾਂ ਜਦੋਂ ਲੜਾਈ ਹੁੰਦੀ ਹੈ ਉਦੋਂ ਸਾਰਾ ਕੁਝ ਕਹਿੰਦਾ ਪੈਂਦਾ ਲੈ ਕੇ ਕੇਂਦਰ ਸਰਕਾਰ ਨਾਲ ਕੀ ਗੱਲ ਦੇਖੋ ਇਹ ਤਾਂ ਜ਼ਰੂਰੇ ਦਾ ਮੇਰੇ ਦੀ ਗੱਲ ਲੱਗੇ ਹੀ ਅੱਗੇ ਟੁੱਟ ਜਾਊਗੀ ਗੱਲ ਕੀ ਕਰੀ ਜੀ ਅੱਜ ਅਰਮੰਦਰ ਸਾਹਿਬ ਆਉਂਦੇ ਨੇ ਪਾਈ ਸਾਬ ਲੱਦ ਮਸਤ ਕੋਣ ਆਇਆ ਗੁਰੂ ਮਹਾਰਾਜ ਤੋਂ ਅਸ਼ੀਰਵਾਦ ਲੈ ਕੇ ਚੰਗੇ ਰ ਕੰਮ ਕਰਾਓ ਅੜਾ ਤੋਂ ਜੋ ਗਲਤੀ ਹੋਈ ਹੈ ਮਾਫ ਕਰੋ ਔਰ ਸਿੱਧੇ ਰਸਤੇ ਪਾਓ ਤੇ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤਾਂ ਤੇ ਅੱਜ ਉਹਨਾਂ ਤੋਂ ਮੰਗਣਾ ਹੈ ਅਕਾਲੀ ਬਾਜਪਾ ਗੱਟ ਰੋ ਨੂੰ ਕਿਹਦਾ ਦੇਖ ਰਹੇ ਹੋ ਤੁਸੀਂ ਓ ਅਜੇ ਕੁਝ ਨਹੀਂ ਕਰ ਸਕਦੇ ਕੱਲ ਬਰਕ ਕਮੇਟੀ ਦੀ ਮੀਟਿੰਗ ਹੈ ਕੱਲ ਪਤਾ ਲੱਗੇਗਾ ਕੀ ਗੱਲਬਾਤ ਚੱਲੇਗੀ ਜੇ ਵੀ ਜਗੀਰਪੁਰ ਵੀ ਕਾਲੀ ਦਲ ਤੇ ਵਾਪਸ ਆ ਰਹੀ ਹੈ ਉਹਦੇ ਬਾਰੇ ਕੀ ਕਹਣਾ ਹੈ ਤਾਂ ਵੈਲਕਮ ਕਰਦੇ ਆ ਸਾਰੇ ਜਿਹਨੇ ਵੀ ਆ ਰਹੇ ਨੇ ਸਾਰਨ ਵੈਲਕਮ ਕਰਦੇ ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀਆਂ ਸ਼ਰਮ ਨਿਕਾਦੀ ਦਲ ਪੰਥ ਦੀ ਪੰਥਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰ ਲਈ ਆਓ ਸਾਰੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਇਹੋਂ ਪੰਥਰ ਨੂੰ ਬਚਾ ਲੋ ਤੁਸੀਂ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਅਰ ਚਰਹਾਉਣੀ ਕਰ ਦਰ ਪੰਜਾਬ ਨੂੰ ਜਿਸ ਪੰਜਾਬ ਲਈ ਸਾਰਾ ਕੁਝ ਹੈ ਉਹਨੂੰ ਬਚਾਉਣਾ ਜ਼ਰੂਰਤ ਹੈ ਕੀ ਲੱਗਦਾ ਬੀਬੀ ਜੀ ਪਹਿਲੇ ਚਲ ਕੇ ਗਏ ਸੀ ਹੁਣ ਫੇਰ ਕਾਲੇ ਦਲ ਚ ਆਉਣ ਦਾ ਕੀ ਮਕਸਦ ਹੈ ਉਹ ਤਾਂ ਉਹ ਤਾਂ ਆਪਕੇ ਨੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ ਸੁਬੀਰ ਨੂੰ ਤੇ ਆ ਕੇ ਵਾਪਸ ਲੈ ਲਿਆ तो के, देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक Instagram X aur WhatsApp channel par